ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋ ਹੋਵੋਗੇ, ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ, ਤੁਹਾਨੂੰ ਪਤਾ ਹੀ ਹੈ, ਤੁਸੀਂ ਜ਼ਿਆਦਾਤਰ ਸਕਿਨ ਦੀ ਵੀਡੀਓ ਬਾਰੇ ਕਿਹਾ ਸੀਗਾ, ਠੀਕ ਹੈ, ਕਿਉਂਕਿ ਜ਼ਿਆਦਾ ਜਿਹੜੀ ਪਰਸੈਂਟੇਜ ਸੀਗੀ ਉਹ ਸਕਿਨ ਦੀ ਵੀਡੀਓ ਲਈ ਆਈ ਸੀ ਤੇ ਮੈਂ ਤੁਹਾਡੇ ਤੋਂ ਪੁੱਛਿਆ ਸੀ ਕਿ ਕਿਸ ਟੌਪਿਕ ਤੇ ਵੀਡੀਓ ਲੈ ਕੇ ਆਵਾਂ, ਤੇ ਅੱਜ ਮੈਂ ਸਕਿਨ ਤੋਂ ਰਿਲੇਟਡ ਹੀ ਵੀਡੀਓ ਲੈ ਕੇ ਆਈ ਹਾਂ। ਵੈਸੇ ਤੁਸੀਂ ਟਾਈਟਲ ਤੇ ਥੰਬਨੇਲ 'ਚ ਦੇਖ ਹੀ ਲਿਆ ਹੋਣਾ ਹੈ ਕਿ ਅੱਜ ਆਪਾਂ ਫੇਸ਼ੀਅਲ ਕਰਨ ਵਾਲੇ ਹਾਂ। ਹਾਂਜੀ, ਘਰ 'ਚ ਫੇਸ਼ੀਅਲ ਕਰਨਾ ਹੈ, ਜਿਹਦੇ ਨਾਲ ਤੁਹਾਡੇ ਵੀ ਬਹੁਤ ਸੋਹਣਾ ਜਿਹਾ ਗਲੋ ਆ ਜਾਊਗਾ ਤੇ ਸਕਿਨ ਸ਼ਾਈਨਾਂ ਮਾਰੂਗੀ, ਹੈ ਨਾ, ਗਲਾਸ ਦੀ ਤਰ੍ਹਾਂ ਚਮਕੂਗੀ ਸਕਿਨ। ਤੇ ਅੱਜ ਆਪਾਂ ਉਹੀ ਵਾਲਾ ਫੇਸ਼ੀਅਲ ਕਰਨਾ ਹੈ। ਬਹੁਤ ਹੀ ਘਰ ਦੀਆਂ ਚੀਜ਼ਾਂ 'ਚ ਸਰ ਜੂਗਾ, ਤਕਰੀਬਨ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਹੋਣੀਆਂ ਹੀ ਹੈ, ਹਨਾ। ਤੇ ਆਪਾਂ ਹੁਣ ਟਾਈਮ ਨੂੰ ਵੇਸਟ ਨਹੀਂ ਕਰਨਾ ਹੈਗਾ, ਪਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਟਾਈਮ ਨੂੰ ਨਹੀਂ ਕਰਨਾ ਹੈਗਾ ਵੇਸਟ, ਚੱਲਦੇ ਹਾਂ ਸਿੱਧਾ ਵੀਡੀਓ ਤਰਫ। ਤੋਂ ਤੁਸੀਂ ਦੇਖ ਲਓ ਜੀ, ਮੈਂ ਸਾਈਡ ਤੇ ਆਪਣਾ ਜਿਹੜਾ ਪਹਿਲਾ ਸਟੈਪ ਹੈਗਾ ਉਹ ਹੈਗਾ ਕਲੀਨਜ਼ਿੰਗ। ਤੇ ਮੈਂ ਸਾਈਡ ਤੇ ਕਲੀਨਜ਼ਿੰਗ ਕਿਹਦੇ ਨਾਲ ਕਰਨੀ ਹੈ? ਆਪਾਂ ਲੈਣਾ ਹੈ ਕੱਚਾ ਦੁੱਧ, ਠੀਕ ਹੈ ਜੀ, ਕੱਚਾ ਦੁੱਧ ਲੈਣਾ ਤੇ ਆਪਾਂ ਉਹਦੇ ਨਾਲ, ਇਹ ਮੈਨੂੰ ਤਾਂ ਲੱਗਦਾ ਕਿ ਇਹ ਵਰਲਡ ਦਾ ਬੈਸਟ ਕਲੀਨਜ਼ਰ ਹੈ। ਮਾਰਕੀਟ ਤੋਂ ਜਿੰਨੇ ਮਰਜ਼ੀ ਕਲੀਨਜ਼ਿੰਗ ਲੈ ਲਓ, ਦੁੱਧ ਜਿਹੜਾ ਆਪਣੇ ਫੇਸ ਨੂੰ ਕਲੀਨ ਕਰ ਦੂਗਾ ਹੋਰ ਕੋਈ ਨਹੀਂ ਕਰ ਸਕਦਾ ਹੈਗਾ। ਤੁਸੀਂ ਇੱਕ ਵਾਰ ਯੂਜ਼ ਕਰਕੇ ਦੇਖਿਓ, ਠੀਕ ਹੈ। ਆਪਾਂ ਇਹਦੇ ਨਾਲ ਆਪਣੇ ਫੇਸ ਦੀ ਕਲੀਨਜ਼ਿੰਗ ਕਰਨੀ ਹੈ ਕੋਟਨ ਦੀ ਹੈਲਪ ਨਾਲ, ਠੀਕ ਹੈ। ਦੁੱਧ ਲੈ ਲਓ, ਉਹਦੇ 'ਚ ਕੋਟਨ ਡਿਪ ਕਰਕੇ ਉਹਦੀ ਹੈਲਪ ਨਾਲ ਆਪਣੇ ਫੇਸ ਨੂੰ, ਜਿਵੇਂ ਕਿ ਮੈਂ ਸਾਈਡ ਤੇ ਕਰ ਰਹੀ ਹਾਂ, ਉਵੇਂ ਕਰਨਾ ਆ। ਆਪਣੇ ਜਿੰਨੀ ਵੀ ਫੇਸ ਤੇ, ਪਹਿਲਾਂ ਤੁਸੀਂ ਚਾਹੋ ਤਾਂ ਫੇਸ ਵਾਸ਼ ਕਰ ਸਕਦੇ ਹੋ, ਤੁਹਾਨੂੰ ਉਸ ਤੋਂ ਬਾਅਦ ਕਰ ਲਓ, ਠੀਕ ਹੈ, ਕਲੀਨਜ਼ਿੰਗ। ਤੇ ਆਪਣੀ ਜਿੰਨੀ ਵੀ ਆਪਣੇ ਫੇਸ ਦੇ ਜਿਹੜੇ ਓਪਨ ਪੋਰਸ ਹੁੰਦੇ ਆ, ਜਿੰਨੀ ਵੀ ਉਹਨਾਂ 'ਚ ਡਰਟ, ਮਿੱਟੀ, ਜੋ ਵੀ ਗੰਦਮੰਦ ਹੋਊਗਾ, ਉਹ ਸਾਰਾ ਦੁੱਧ, ਜਿਹੜਾ ਕੱਚਾ ਦੁੱਧ ਲਿੱਤਾ ਆਪਾਂ ਨੇ, ਰੋ ਮਿਲਕ, ਉਹ ਕੱਢ ਦੂਗਾ ਉਹਨੂੰ। ਬਹੁਤ ਵਧੀਆ ਕਲੀਨਜ਼ਿੰਗ ਹੈ, ਤੁਸੀਂ ਜ਼ਰੂਰ ਕਰਕੇ ਦੇਖੋ। ਤੇ ਪਹਿਲੀ ਸਟੈਪ 'ਚ ਤੁਹਾਡਾ ਜਿਹੜੀ ਸਕਿਨ ਹੈ ਉਹ ਇੱਕ ਟੋਨ ਸ਼ਾਈਨ ਮਾਰੂਗੀ, ਹੈ ਨਾ, ਕਿਉਂਕਿ ਜਦੋਂ ਆਪਾਂ ਮੂੰਹ ਧੋਂਦੇ ਹਾਂ ਤਾਂ ਆਪਣਾ ਫੇਸ ਥੋੜ੍ਹਾ ਜਿਹਾ ਖਿਲ ਕੇ ਆਉਂਦਾ ਤੇ ਉਵੇਂ ਇਹ ਕਲੀਨਜ਼ਰ ਵਰਲਡ ਬੈਸਟ ਕਲੀਨਜ਼ਰ ਹੈ। ਮਾਰਕੀਟ ਦੇ ਕਲੀਨਜ਼ਿੰਗ ਇਹਦੇ ਸਾਹਮਣੇ ਫੇਲ ਹੈ, ਠੀਕ ਹੈ ਜੀ। ਤੇ ਜਿਹੜਾ ਆਪਣਾ ਦੂਸਰਾ ਸਟੈਪ ਹੈ ਉਹ ਆਪਾਂ ਨੇ ਜ਼ਾਹਿਰ ਜਿਹੀ ਗੱਲ ਹੈ ਸਕਰਬਿੰਗ ਕਰਨੀ ਆਪਾਂ ਨੇ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਦਾ, ਮੈਂ ਰੀਸੈਂਟਲੀ ਤਿੰਨ ਦਿਨ ਪਹਿਲਾਂ ਹੀ ਸਕਰਬ ਕੀਤਾ ਸੀ, ਇਸ ਕਰਕੇ ਮੈਂ ਸਕਰਬ ਇਹਦੇ 'ਚ ਕਰ ਰਹੀ ਹਾਂ, ਬਟ ਕਿਸ ਤਰੀਕੇ ਨਾਲ ਕਰ ਰਹੀ ਹਾਂ ਤੁਸੀਂ ਦੇਖੋ। ਮੈਂ ਇੱਥੇ ਬੇਸਣ ਤੇ ਕੱਚਾ ਦੁੱਧ ਲੈ ਰਹੀ ਹਾਂ। ਤੁਸੀਂ ਸਕਰਬਿੰਗ ਨਹੀਂ ਕੀਤੀ ਹੈਗੀ, ਨਹੀਂ ਮਤਲਬ ਹੋ ਗਿਆ ਤੁਹਾਨੂੰ ਹਫਤਾ, ਹਨਾ, ਤੁਸੀਂ ਨਹੀਂ ਕੀਤੀ ਹੈਗੀ, ਕਰਦੇ ਹੀ ਨਹੀਂ ਹੈਗੇ, ਤਾਂ ਅੱਜ ਕਰ ਲਓ। ਤਾਂ ਤੁਸੀਂ ਬੇਸਣ ਦੀ ਜਗ੍ਹਾ ਚੌਲਾਂ ਦਾ ਆਟਾ ਲੈਣਾ ਹੈ, ਠੀਕ ਹੈ ਜੀ। ਮੈਂ ਕੀਤੀ ਸੀ, ਇਸ ਕਰਕੇ ਮੈਂ ਬੇਸਣ ਲਿਆ, ਪਰ ਮੈਂ ਤੁਹਾਨੂੰ ਪ੍ਰੋਪਰ ਕਰਕੇ ਦਿਖਾ ਰਹੀ ਹਾਂ, ਠੀਕ ਹੈ। ਜੇ ਤੁਸੀਂ ਚੌਲਾਂ ਦਾ ਆਟਾ ਲਿਆ ਤਾਂ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰੋ, ਜਿਵੇਂ ਕਿ ਮੈਂ ਕਰ ਰਹੀ ਹਾਂ ਸਾਈਡ ਤੇ, ਕਿਉਂਕਿ ਮੈਂ ਸਕਰਬਿੰਗ ਕੀਤੀ ਸੀ ਤਾਂ ਮੈਂ ਹੁਣ ਆਪਣੀ ਸਕਿਨ ਨੂੰ ਹਾਰਸ਼ ਨਹੀਂ ਨਾ ਕਰਨਾ ਸੀ, ਤੇ ਇਸ ਕਰਕੇ ਮੈਂ ਚੌਲਾਂ ਦੇ ਆਟੇ ਦੀ ਜਗ੍ਹਾ ਬੇਸਣ ਲਿੱਤਾ ਹੈ, ਠੀਕ ਹੈ। ਪਰ ਹਾਂ, ਇੱਕ ਗੱਲ ਹੋਰ ਧਿਆਨ ਰੱਖਿਓ, ਜੇ ਤੁਹਾਡੀ ਸਕਿਨ ਓਇਲੀ ਹੈ ਤਾਂ ਸਿਰਫ ਕੱਚਾ ਦੁੱਧ ਕਲੀਨਜ਼ਿੰਗ ਲਈ ਯੂਜ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਨੇ ਰੋਜ਼ ਵਾਟਰ ਐਡ ਕਰਨਾ ਜੇ ਓਇਲੀ ਹੈ ਸਕਿਨ। ਮੇਰੀ ਸਕਿਨ ਕੰਬੀਨੇਸ਼ਨ ਹੈ, ਮੈਨੂੰ ਦੁੱਧ ਸੂਟ ਕਰ ਜਾਂਦਾ ਹੈ, ਇਸ ਕਰਕੇ ਮੈਂ ਲੈ ਲਿਆ, ਠੀਕ ਹੈ। ਪਰ ਤੁਸੀਂ ਆਪਣੀ ਪਹਿਲਾਂ ਸਕਿਨ ਦੇਖਿਓ, ਠੀਕ ਹੈ। ਜੇ ਓਇਲੀ ਹੈ ਤਾਂ ਰੋਜ਼ ਵਾਟਰ ਲੈ ਲਓ, ਜੇ ਨੋਰਮਲ ਟੂ ਕੰਬੀਨੇਸ਼ਨ ਹੈ, ਡਰਾਈ ਹੈ, ਤਾਂ ਦੁੱਧ ਬੈਸਟ ਹੈ, ਠੀਕ ਹੈ ਜੀ। ਤੇ ਆਪਾਂ ਚੰਗੀ ਤਰ੍ਹਾਂ ਆਪਣੀ ਸਕਰਬਿੰਗ ਕਰ ਲੈਣੀ ਹੈ। ਜੋ ਵੀ ਆਪਣੇ ਬਲੈਕ ਹੈਡ ਹੈ, ਵਾਈਟ ਹੈਡ ਹੈ, ਕਾਫੀ ਹੱਦ ਤੱਕ ਨਿਕਲ ਜਾਣਗੇ ਇਹ ਵਾਲੇ ਫੇਸ਼ੀਅਲ ਨਾਲ, ਠੀਕ ਹੈ ਜੀ। ਤਾਂ ਇਹ ਤਾਂ ਹੋ ਗਿਆ ਆਪਣਾ ਦੂਸਰਾ ਸਟੈਪ। ਹੁਣ ਆਪਾਂ ਤੀਸਰੇ ਸਟੈਪ ਤੇ ਆਏ। ਤੀਸਰਾ ਸਟੈਪ ਹੈਗਾ ਹੈ ਮਸਾਜ ਕਰੀਮ। ਹੁਣ ਆਪਾਂ ਮਸਾਜ ਕਰੀਮ ਬਣਾਉਣੀ ਆ, ਉਹਦੇ ਲਈ ਆਪਾਂ ਨੂੰ ਚਾਹੀਦਾ ਐਲੋਵੇਰਾ ਜੈਲ, ਠੀਕ ਹੈ ਜੀ, ਇੱਕ ਚਮਚ। ਇੱਕ ਚਮਚ ਆਪਾਂ ਨੂੰ ਕੱਚਾ ਦੁੱਧ ਚਾਹੀਦਾ ਤੇ ਆਪਾਂ ਨੂੰ ਚਾਰ ਪੰਜ ਬੂੰਦਾਂ ਗਲਿਸਰੀਨ ਦੀਆਂ ਚਾਹੀਦੀਆਂ। ਚੰਗੀ ਤਰ੍ਹਾਂ ਉਹਨੂੰ ਮਿਕਸ ਕਰਨਾ, ਜਿਵੇਂ ਕਿ ਮੈਂ ਸਾਈਡ ਤੇ ਕਰ ਰਹੀ ਹਾਂ, ਠੀਕ ਹੈ। ਮਿਕਸ ਕਰਨਾ, ਬਹੁਤ ਵਧੀਆ ਇਹ ਇੱਕ ਗਲਾਸ ਜਿਹੀ ਜੈਲ ਬਣ ਕੇ ਆਪਣੀ ਤਿਆਰ ਹੋ ਜੂਗੀ ਤੇ ਉਹਦੇ ਨਾਲ ਆਪਾਂ ਆਪਣੇ ਫੇਸ ਦੀ ਮਸਾਜ ਕਰਨੀ ਹੈ, ਠੀਕ ਹੈ। ਤੇ ਹੁਣ ਤੁਸੀਂ ਮੇਰਾ ਫੇਸ ਦੇਖੋ ਕਿੰਨਾ ਸ਼ਾਈਨ ਮਾਰਦਾ ਹੈ। ਮੈਂ ਤੁਹਾਨੂੰ ਦਿਖਾਵਾਂ, ਮੇਰੇ ਫੇਸ ਤੇ ਕੁਝ ਲਗਾਇਆ ਵੀ ਨਹੀਂ ਹੋਇਆ। ਦੇਖੋ, ਅੱਜ ਤਾਂ ਮੈਂ ਸਨਸਕ੍ਰੀਨ ਵੀ ਨਹੀਂ ਲਗਾਈ ਹੈਗੀ ਫੇਸ ਤੇ, ਤੇ ਤੁਹਾਨੂੰ ਸਿਰਫ ਦਿਖਾਉਣ ਦੇ ਲਈ। ਤੇ ਚੰਗੀ ਤਰ੍ਹਾਂ ਮਿਲਾ ਲਓ ਤੇ ਉਹਦੇ ਨਾਲ ਆਪਣੇ ਫੇਸ ਦੀ ਮਸਾਜ ਕਰੋ। ਪੰਜ ਮਿੰਟ ਤਾਂ ਇਨਫ ਦੋ, ਠੀਕ ਹੈ। ਜ਼ਿਆਦਾ ਦੇ ਸਕਦੇ ਹੋ ਤਾਂ ਸਭ ਤੋਂ ਵਧੀਆ, ਵੈਸੇ ਪੰਜ ਮਿੰਟ ਘੱਟੋ ਘੱਟ ਦੋ, ਠੀਕ ਹੈ। ਉਹਦੇ ਨਾਲ ਆਪਾਂ ਮਸਾਜ ਕਰ ਲੈਣੀ ਆ। ਨੈਕਸਟ ਲੈਵਲ ਦਾ ਗਲੋ ਆ ਜਾਊਗਾ ਤੁਹਾਡੇ ਫੇਸ ਤੇ ਤੀਜੇ ਸਟੈਪ ਦੇ ਨਾਲ ਹੀ, ਠੀਕ ਹੈ। ਤੇ ਜ਼ਰੂਰ ਕਰਕੇ ਦੇਖਿਓ, ਬਹੁਤ ਹੀ ਇਫੈਕਟਿਵ ਹੈ ਫੇਸ਼ੀਅਲ ਹੈ ਇਹ। ਮੈਂ ਘਰੇ ਕਰਦੀ ਰਹਿੰਦੀ ਹਾਂ ਇਹਨੂੰ, ਮੈਂ ਇਹਨੂੰ ਪੰਦਰਾਂ ਦਿਨ ਚ ਦੋ ਵਾਰ ਜ਼ਰੂਰ ਕਰ ਲੈਂਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਹੈ, ਠੀਕ ਹੈ। ਤੇ ਹੁਣ ਤੁਸੀਂ ਆ ਗਏ ਆਪਾਂ ਚੌਥੇ ਸਟੈਪ ਤੇ। ਚੌਥੇ ਸਟੈਪ 'ਚ ਹਾਂਜੀ, ਹੁਣ ਆਪਣਾ ਆ ਗਿਆ ਚੌਥਾ ਸਟੈਪ। ਚੌਥੇ ਸਟੈਪ ਲਈ ਜਿਹੜੀ ਆਪਣੀ ਇਹ ਮਸਾਜ ਕਰੀਮ ਬਣਾਈ ਹੋਈ ਬਚ ਗਈ ਹੈ, ਉਹਦੇ 'ਚ ਆਪਾਂ ਇੱਕ ਚਮਚ ਬੇਸਨ ਐਡ ਕਰਨਾ ਆ, ਠੀਕ ਹੈ। ਚੰਗੀ ਤਰ੍ਹਾਂ ਮਿਲਾ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਉਹਨੂੰ ਆਪਣੇ ਫੇਸ ਤੇ ਅਪਲਾਈ ਕਰਨਾ, ਜਿਵੇਂ ਕਿ ਮੈਂ ਸਾਈਡ ਤੇ ਕਰ ਰਹੀ ਹਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਵੀਹ ਕੁ ਮਿੰਟ ਰੱਖਣਾ ਹੈ ਇਹਨੂੰ, ਠੀਕ ਹੈ। ਉਸ ਤੋਂ ਬਾਅਦ ਮੈਂ ਵਾਸ਼ ਨਹੀਂ ਕਰੂੰਗੀ, ਮੈਂ ਸਿੱਧਾ ਨਹਾ ਕੇ ਹੀ ਆ ਜਾਊਂਗੀ, ਠੀਕ ਹੈ। ਤੇ ਦੇਖਿਓ ਤੁਸੀਂ, ਹੁਣ ਤੁਸੀਂ ਦੇਖ ਹੀ ਰਹੇ ਹੋ ਮੇਰੇ ਫੇਸ ਤੇ ਕਿੰਨਾ ਗਲੋ ਆਇਆ ਹੋਇਆ ਹੈ ਨਾ। ਤੁਹਾਨੂੰ ਗਲੋ ਦਿਖ ਰਿਹਾ ਹੈ? ਆ ਦੇਖੋ, ਬਹੁਤ ਸੋਹਣਾ ਗਲੋ ਆਇਆ ਹੋਇਆ। ਤੁਸੀਂ ਵੀ ਇਹ ਵਾਲਾ ਫੇਸ਼ੀਅਲ ਜ਼ਰੂਰ ਟਰਾਈ ਕਰਿਓ, ਠੀਕ ਹੈ। ਬਹੁਤ ਵਧੀਆ ਹੈ, ਨਾਲੇ ਬਿਲਕੁਲ ਨਾ ਮਾਤਰ ਪੈਸਿਆਂ 'ਚ ਹੀ ਸਰ ਜੂਗਾ। ਕਿਉਂ ਪਾਰਲਰਾਂ 'ਚ ਇੰਨੇ ਇੰਨੇ ਪੈਸੇ ਫੂਕਣੇ ਨੇ? ਮੈਂ ਤੁਹਾਨੂੰ ਦੱਸਾਂ, ਮੈਂ ਫੇਸ਼ੀਅਲ ਉਦੋਂ ਕਰਾਨੀ ਹੁੰਦੀ ਆ ਪਾਰਲਰ ਤੋਂ ਜਦੋਂ ਸਾਡੇ ਘਰੇ ਕੋਈ ਮੈਰਿਜ ਹੋਵੇ, ਪਰ ਛੋਟੇ ਮੋਟੇ ਫੰਕਸ਼ਨ ਤਾਂ ਆਪਾਂ ਗਿਣਦੇ ਹੀ ਨਹੀਂ ਹੈਗੇ। ਜਦੋਂ ਕਾਫੀ ਵੱਡੀ, ਹਾਂ ਵੀ ਕਾਫੀ ਜਣਿਆਂ ਨਾਲ ਕੋਈ ਮੈਰਿਜ ਹੋਵੇ, ਉਦੋਂ ਮੈਂ ਫੇਸ਼ੀਅਲ ਕਰਾਉਂਦੀ ਹਾਂ। ਅਦਰਵਾਈਜ਼ ਮੈਂ ਘਰੇ ਹੀ ਕਰਦੀ ਰਹਿੰਦੀ ਹਾਂ। ਮਹੀਨੇ ਵਿੱਚ ਦੋ ਵਾਰ ਤਾਂ ਮੈਂ ਫੇਸ਼ੀਅਲ ਕਰ ਲੈਂਦੀ ਹਾਂ, ਪੰਦਰਾਂ ਦਿਨ 'ਚ ਇੱਕ ਵਾਰ। ਤੇ ਤੁਸੀਂ ਵੀ ਇਹ ਫੇਸ਼ੀਅਲ ਜ਼ਰੂਰ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ। ਤੁਸੀਂ ਕਰਕੇ ਦੇਖੋ ਇੱਕ ਵਾਰ, ਮੈਂ ਤਾਂ ਕਰ ਲਿਆ, ਮੈਨੂੰ ਤਾਂ ਸਕਿਨ ਮਿਲ ਗਈ। ਜੇ ਤੁਸੀਂ ਨਾ ਹਨਾ ਤਿਉਹਾਰਾਂ ਤੋਂ ਪਹਿਲਾਂ ਇਹ ਵਾਲਾ ਫੇਸ਼ੀਅਲ ਮਤਲਬ ਹਫ਼ਤੇ 'ਚ ਜਾਂ ਦਸ ਦਿਨਾਂ 'ਚ ਵੀ ਇੱਕ ਵਾਰ ਕਰ ਲਿਆ ਨਾ, ਪਾਰਲਰ ਜਾਣ ਦੀ ਲੋੜ ਹੀ ਨਹੀਂ ਹੈਗੀ। ਤੁਸੀਂ ਦੇਖਿਓ, ਵਰਤਾਂ ਤੋਂ ਪਹਿਲਾਂ ਤਾਂ ਤੁਹਾਡੀ ਸਕਿਨ ਕੋਰੀਅਨ ਸਕਿਨ ਨੂੰ ਵੀ ਛੱਡ ਜੂਗੀ। ਇੱਕ ਵਾਰ ਯੂਜ਼ ਕਰਕੇ ਦੇਖੋ, ਬਹੁਤ ਵਧੀਆ ਰਿਜ਼ਲਟ ਹੈ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਵੀ ਕਰ ਦਿਓ ਸੋਹਣੇ ਸੋਹਣੇ। ਆਪਣਾ ਪਿਆਰ ਐਂ ਮੇਰੇ ਤੇ ਬਰਸਾਉਂਦੇ ਰਹੋ, ਠੀਕ ਹੈ। ਪਿਆਰ ਦੀ ਬਹੁਤ ਜ਼ਿਆਦਾ ਲੋੜ ਹੈ ਤੁਹਾਡੇ ਦੀ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਖੁਸ਼ ਰਹੋ, ਤੰਦਰੁਸਤ ਰਹੋ, ਆਪਣਾ ਧਿਆਨ ਰੱਖੋ। ਕੋਸ਼ਿਸ਼ ਕਰਿਆ ਕਰੋ ਘਰ ਦੀਆਂ ਚੀਜ਼ਾਂ ਤੋਂ ਫਾਇਦਾ ਲਈਏ, ਹਨਾ, ਬਾਹਰ ਪੈਸਾ ਨਾ ਖਰਚੀਏ, ਠੀਕ ਹੈ। ਅੱਜ ਲਈ ਬਸ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।